ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਆਓ ਵੀਡੀਓ ਸ਼ੁਰੂ ਕਰਦੇ ਹਾਂ। ਕੁਝ ਸਾਲ ਪਹਿਲਾਂ ਇੱਕ ਅੰਗਰੇਜ਼ ਇਤਿਹਾਸਕਾਰ ਨੇ ਟੀਪੂ ਸੁਲਤਾਨ ਦੀ ਜੀਵਨੀ ਲਿਖੀ ਸੀ। ਇਸ ਜੀਵਨੀ ਵਿੱਚ ਉਹਨਾਂ ਨੇ ਟੀਪੂ ਸੁਲਤਾਨ ਦੀ ਡਾਇਰੀ ਵਿੱਚੋਂ ਕੁਝ ਅਜਿਹੇ ਅੰਸ਼ ਪ੍ਰਕਾਸ਼ਿਤ ਕੀਤੇ ਸਨ, ਜਿਨ੍ਹਾਂ ਨੂੰ ਪੜ੍ਹ ਕੇ ਵਿਸ਼ਵਾਸ ਹੋ ਸਕਦਾ ਹੈ ਕਿ ਟੀਪੂ ਸੁਲਤਾਨ ਨੂੰ ਸਮੇਂ-ਸਮੇਂ 'ਤੇ ਸੁਪਨਿਆਂ ਰਾਹੀਂ ਭਵਿੱਖਬਾਣੀਆਂ ਮਿਲਦੀਆਂ ਰਹਿੰਦੀਆਂ ਸਨ ਅਤੇ ਉਹਨਾਂ ਨੂੰ ਇਹਨਾਂ ਭਵਿੱਖਬਾਣੀਆਂ ਵਿੱਚ ਡੂੰਘਾ ਵਿਸ਼ਵਾਸ ਸੀ। ਇਹ ਡਾਇਰੀ ਅੱਜ ਵੀ ਲੰਡਨ ਦੀ ਇੰਡੀਆ ਹਾਊਸ ਲਾਇਬ੍ਰੇਰੀ ਵਿੱਚ ਸੁਰੱਖਿਅਤ ਹੈ। ਇਸ ਡਾਇਰੀ ਦੇ ਅਨੁਸਾਰ ਇੱਕ ਐਤਵਾਰ ਨੂੰ ਉਸ ਦੇ ਸੁਪਨੇ ਵਿੱਚ ਦੇਖਿਆ ਕਿ ਇੱਕ ਬੁੱਢਾ ਆਦਮੀ ਉਸ ਦੇ ਹੱਥ ਵਿੱਚ ਸ਼ੀਸ਼ੇ ਦਾ ਇੱਕ ਚਮਕਦਾ ਲਾਂਬਾ ਲੈ ਕੇ ਆਇਆ ਅਤੇ ਕਹਿੰਦਾ ਹੈ, ਸਲੇਮ ਦੇ ਨੇੜੇ ਇੱਕ ਪਹਾੜ ਉੱਤੇ ਅਜਿਹੇ ਕੱਚ ਦੀ ਇੱਕ ਖਾਨ ਹੈ। ਜਦੋਂ ਟੀਪੂ ਨੂੰ ਉਹ ਖਾਨ ਸਲੇਮ ਦੇ ਨੇੜੇ ਲੱਭੀ ਤਾਂ ਇਹ ਅਸਲ ਵਿੱਚ ਇੱਕ ਪਹਾੜ ਦੇ ਨੇੜੇ ਨਿਕਲੀ। ਖੁਸਰਾਬੀ ਮਹੀਨੇ ਦੇ ਪਹਿਲੇ ਦਿਨ ਟੀਪੂ ਸੁਲਤਾਨ ਨੇ ਆਪਣੇ ਸ਼ਤਰੂ ਮੁਹੰਮਦ ਅਲੀ ਨੂੰ ਸੁਪਨੇ ਵਿੱਚ ਮਰਦੇ ਹੋਏ ਦੇਖਿਆ। ਇਹ ਸੁਪਨਾ ਵੀ ਸੱਚ ਸਾਬਿਤ ਹੋਇਆ। ਜੁਮਾਦੀ ਮਹੀਨੇ ਦੇ ਤੀਜੇ ਦਿਨ ਉਸ ਨੇ ਆਪਣੇ ਸੁਪਨੇ ਵਿੱਚ ਵੇਖਿਆ ਕਿ ਉਸਦੇ ਬਾਗ ਵਿੱਚੋਂ ਤਾਜ਼ੀਆਂ ਅਤੇ ਰਸੀਲੇ ਖਜੂਰਾਂ ਉਸਦੇ ਸਾਹਮਣੇ ਚਾਂਦੀ ਦੀਆਂ ਤਿੰਨ ਪਲੇਟਾਂ ਵਿੱਚ ਰੱਖੀਆਂ ਗਈਆਂ ਸਨ। ਇਸ ਸੁਪਨੇ ਨੇ ਭਵਿੱਖਬਾਣੀ ਕੀਤੀ ਕਿ ਉਹ ਜਲਦੀ ਹੀ ਆਪਣੇ ਤਿੰਨ ਬਾਗੀ ਸਰਦਾਰਾਂ ਦੀ ਸਾਰੀ ਜਾਇਦਾਦ ਪ੍ਰਾਪਤ ਕਰ ਲਵੇਗਾ। ਆਪਣੇ ਬਾਰੇ ਇਸ ਭਵਿੱਖਬਾਣੀ ਦੀ ਇਹ ਵਿਆਖਿਆ ਸੱਚ ਸਾਬਿਤ ਹੋਈ ਅਤੇ ਉਸ ਨੇ ਅਸਲ ਵਿੱਚ ਸ਼ਰੇਆਮ ਜਾ ਕੇ ਆਪਣੇ ਤਿੰਨ ਸਰਦਾਰਾਂ ਦੀ ਜਾਇਦਾਦ ਪ੍ਰਾਪਤ ਕਰ ਲਈ। ਇਹਨਾਂ ਸਰਦਾਰਾਂ ਵਿੱਚੋਂ ਇੱਕ ਨਿਜ਼ਾਮ ਅਲੀ ਸੀ, ਜਿਸ ਦੀ ਸੁਪਨੇ ਦੇ ਤੀਜੇ ਦਿਨ ਮੌਤ ਹੋ ਗਈ ਸੀ ਅਤੇ ਉਸ ਦੀ ਸਾਰੀ ਜਾਇਦਾਦ ਤੁਰੰਤ ਟੀਪੂ ਸੁਲਤਾਨ ਨੇ ਆਪਣੇ ਕਬਜ਼ੇ ਵਿੱਚ ਕਰ ਲਈ ਸੀ। ਜਦੋਂ ਟੀਪੂ ਫਾਰੂਕ ਦੇ ਇਲਾਕੇ ਵਜ਼ਾਦੋਂ ਉਹ ਆਪਣੀ ਫੌਜ ਲੈ ਕੇ ਆ ਰਿਹਾ ਸੀ ਤਾਂ ਉਸ ਨੂੰ ਪਤਾ ਲੱਗਾ ਕਿ ਚੀਨ ਦੇ ਬਾਦਸ਼ਾਹ ਦੇ ਕੁਝ ਦੂਤ ਉਸ ਨੂੰ ਮਿਲਣ ਆਏ ਹਨ। ਉਸ ਨੇ ਉਸ ਨੂੰ ਇੱਕ ਚਿੱਟਾ ਹਾਥੀ ਤੋਹਫ਼ੇ ਵਿੱਚ ਦਿੰਦੇ ਹੋਏ ਕਿਹਾ, ਚੀਨੀ ਲੋਕਾਂ ਨੇ ਕਦੇ ਵੀ ਅਲੈਗਜ਼ੈਂਡਰ ਅਤੇ ਹਜ਼ੂਰੇਲਾ ਨੂੰ ਛੱਡ ਕੇ ਕਿਸੇ ਨੂੰ ਚਿੱਟਾ ਹਾਥੀ ਨਹੀਂ ਦਿੱਤਾ। ਉਸ ਨੇ ਇਸ ਸੁਪਨੇ ਦੀ ਭਵਿੱਖਬਾਣੀ ਦਾ ਅਰਥ ਇਹ ਕੱਢਿਆ ਕਿ ਉਹ ਸਿਕੰਦਰ ਵਾਂਗ ਇੱਕ ਮਹਾਨ ਯੋਧਾ ਅਤੇ ਵਿਜੇਤਾ ਸੀ ਅਤੇ ਉਸਨੇ ਯੂਰਪੀਅਨਾਂ ਉੱਤੇ ਹਮਲਾ ਕੀਤਾ ਅਤੇ ਇੱਕ ਲੜਾਈ ਵਿੱਚ ਉਹਨਾਂ ਨੂੰ ਹਰਾਇਆ। ਜ਼ਾਰ ਦੇ ਹਿਸਾਬ ਅਨੁਸਾਰ ਹੈਦਰੀ ਮਹੀਨੇ ਦੀ ਬੁਸਤ ਦੀ 21ਵੀਂ ਤਾਰੀਖ ਨੂੰ ਉਸ ਨੇ ਤੁੰਗਭੱਦਰ ਦੇ ਪਾਰ ਆਪਣੇ ਸੁਪਨੇ ਵਿੱਚ ਦੇਖਿਆ ਕਿ ਕਿਆਮਤ ਦਾ ਦਿਨ ਆ ਗਿਆ ਹੈ। ਫਿਰ ਇੱਕ ਮਜ਼ਬੂਤ ਅਰਬ ਨੇ ਟੀਪੂ ਦਾ ਹੱਥ ਫੜਿਆ ਅਤੇ ਉਸ ਨੂੰ ਪੁੱਛਿਆ ਕਿ ਤੁਸੀਂ ਮੈਨੂੰ ਜਾਣਦੇ ਹੋ ਕਿ ਮੈਂ ਕੌਣ ਹਾਂ? ਜਦੋਂ ਟੀਪੂ ਨੇ ਨਹੀਂ ਕਿਹਾ ਤਾਂ ਅਰਬੀ ਨੇ ਉਸ ਨੂੰ ਕਿਹਾ, ਮੈਂ ਮੁਰਤਜ਼ਾ ਅਲੀ ਹਾਂ। ਅੱਲ੍ਹਾ ਦੇ ਦੂਤ ਨੇ ਕਿਹਾ ਕਿ ਮੈਂ ਤੇਰੇ ਬਿਨਾਂ ਜਹਾਨ ਵਿੱਚ ਨਹੀਂ ਜਾਵਾਂਗਾ। ਇਸ ਸੁਪਨੇ ਤੋਂ ਬਾਅਦ ਟੀਪੂ ਦੀ ਲਾਲਸਾ ਵਧ ਗਈ ਅਤੇ ਉਸ ਨੇ ਮਹਿਸੂਸ ਕੀਤਾ ਕਿ ਉਹ ਅਜਿੱਤ ਹੈ। ਉਸ ਨੇ ਮਰਾਠਿਆਂ ਨਾਲ ਜੰਗ ਛੇੜੀ ਅਤੇ ਉਹ ਲੜਾਈ ਜਿੱਤੀ। ਰਹਿਮਾਨੀ ਮਹੀਨੇ ਦੀ 25 ਤਾਰੀਖ ਨੂੰ ਟੀਪੂ ਨੂੰ ਸੁਪਨਾ ਆਇਆ ਕਿ ਹਜ਼ਰਤ ਮੁਹੰਮਦ ਨੇ ਉਸ ਨੂੰ ਇੱਕ ਤੋਂ ਬਾਅਦ ਇੱਕ ਤਿੰਨ ਪੱਗਾਂ ਦਿੱਤੀਆਂ ਹਨ ਅਤੇ ਕਿਹਾ, ਇਹ ਸਿਰ 'ਤੇ ਪਹਿਨੋ। ਉਸ ਨੇ ਇਸ ਸੁਪਨੇ ਦੀ ਵਿਆਖਿਆ ਇਸ ਤਰ੍ਹਾਂ ਕੀਤੀ ਕਿ ਅੱਲ੍ਹਾ ਅਤੇ ਉਸ ਦੇ ਪੈਗੰਬਰ ਨੇ ਉਸ ਨੂੰ ਸਾਰੀ ਦੁਨੀਆ ਦੀ ਪ੍ਰਭੂਸੱਤਾ ਦਿੱਤੀ ਹੈ। ਉਹ ਨਿਜ਼ਾਮ ਨਾਲ ਟਕਰਾ ਗਿਆ ਅਤੇ ਉਸ ਨੂੰ ਹਰਾਉਣ ਅਤੇ ਅੰਗਰੇਜ਼ਾਂ ਨੂੰ ਭਾਰਤ ਤੋਂ ਬਾਹਰ ਕੱਢਣ ਦੇ ਸੁਪਨੇ ਵੇਖਣ ਲੱਗਾ। ਇਸ ਤਰ੍ਹਾਂ ਟੀਪੂ ਸੁਲਤਾਨ ਆਪਣੀ ਸਾਰੀ ਉਮਰ ਆਪਣੇ ਸੁਪਨਿਆਂ ਦੇ ਖਾਸ ਅਰਥਾਂ ਨੂੰ ਲਾਗੂ ਕਰਕੇ ਭਵਿੱਖਬਾਣੀਆਂ ਦੁਆਰਾ ਆਪਣੇ ਆਪ ਨੂੰ ਸੇਧ ਦਿੰਦਾ ਰਿਹਾ। ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਕਿ ਤੁਹਾਡੇ ਸੁਪਨੇ ਵਿੱਚ ਜੋ ਤੁਸੀਂ ਦੇਖਦੇ ਹੋ ਕਦੇ ਪੂਰਾ ਹੋਇਆ ਤੇ ਇਹ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ। ਚੈਨਲ ਨੂੰ ਇੱਕ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਇਸ ਨਾਲ ਬਹੁਤ ਮੋਟੀਵੇਸ਼ਨ ਮਿਲਦੀ ਹੈ। ਆਪਣਾ ਕੀਮਤੀ ਸਮਾਂ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।